ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਕੋਲ ਲੈ ਕੇ ਆਏ ਆ ਜਿਹੜਾ ਇਹ ਪਲਾਂਟਰ ਆ, ਇਹਦੇ ਨਾਲ ਜਿਹੜੀਆਂ ਕਿ 32 ਫਸਲਾਂ ਦੀ ਆਪਾਂ ਬਿਜਾਈ ਕਰ ਸਕਦੇ ਹਾਂ। ਇਹ ਪਲਾਂਟਰ ਆ ਜਿਹੜਾ ਬਿੱਡਾਂ ਤੇ ਕਣਕ, ਮੱਕੀ, ਮੂੰਗੀ, ਗਾਜਰਾਂ, ਸਬਜ਼ੀਆਂ ਸਾਰੀਆਂ, ਸਰੋਂ ਤੱਕ ਸਾਰੀ ਦੀ ਬਿਜਾਈ ਕਰਦਾ ਹੈ। ਇਹ ਆਪਾਂ ਲਿਆਂਦਾ ਹੈਗਾ BBC agro ਦਾ, ਜਿਹੜਾ ਕਿ ਸਰਦੂਲਗੜ੍ਹ ਦੇ ਚ ਪੈ ਜਾਂਦਾ ਏਰੀਏ 'ਚ, ਉੱਥੋਂ ਬਣਾਈ ਆ। ਬਹੁਤ ਹੀ ਸੋਹਣੀ ਮਸ਼ੀਨ ਬਣਾਈ ਆ। ਲੇਜ਼ਰ ਕਟਿੰਗ ਆ, ਤੁਸੀਂ ਵੇਖ ਸਕਦੇ ਹੋ ਵੀ ਮਸ਼ੀਨ ਇੰਨੀ ਸਫਾਈ ਨਾਲ ਬਣੀ ਹੋਈ ਆ, ਕਿਤੇ ਕੋਈ ਤਰੁੱਟੀ ਤਾਂ ਹੈ ਹੀ ਨਹੀਂ। ਜਦੋਂ ਅਸੀਂ ਪਹਿਲੀ ਵਾਰੀ ਦੇਖਣ ਗਏ ਤਾਂ ਅਸੀਂ ਪਹਿਲੀ ਵਾਰੀ ਸਾਨੂੰ ਇਹਨੇ ਮਨ ਨੂੰ ਜਿਵੇਂ ਕਹਿ ਦਈਏ ਭੋ ਲਿਆ ਤੇ ਅਸੀਂ ਉੱਦਾਂ ਹੀ ਸਾਈ ਦਿਆ ਵੀ ਸਾਡੀ ਮਸ਼ੀਨ ਤਿਆਰ ਕਰ ਦਿਓ, ਵੀ ਜਿਹੜੀ ਕਿ ਪਲਾਂਟਰ ਨਾਲੋਂ, ਜਿਹੜੇ ਆਪਣੇ ਨਿਊਮੈਟਿਕ ਪਲਾਂਟਰ ਆਉਂਦੇ ਆ, ਉਹਨਾਂ ਨਾਲੋਂ ਇਹ ਸਸਤੀ ਪੈ ਜਾਂਦੀ, ਕੋਸਟਲੀ। ਤੇ ਇੱਕ ਜਿਹੜੇ ਇਹਦੀ ਖਾਸੀਅਤ ਆ ਨਾ ਜਿਹੜੀ, ਉਹ ਹੈਗੀ ਆ ਬਿੱਡਾਂ ਦੀ ਸਫਾਈ, ਜਿਹੜੀ ਸਾਰਿਆਂ ਨਾਲੋਂ ਵਧੀਆ। ਜਿਹੜੇ ਕਿ ਨਿਊਮੈਟਿਕ ਪਲਾਂਟਰ ਆਪਾਂ ਤੁਹਾਨੂੰ ਪਤਾ ਵੀ ਉਹ ਸਫਾਈ ਬਿੱਡਾਂ ਤੇ ਬਹੁਤ ਘੱਟ ਲਿਆਉਂਦੇ ਆ। ਇਹਦੀ ਜਿਹੜੀ ਸਫਾਈ ਆ ਨਾ ਬਿੱਡਾਂ ਦੀ, ਵੀ ਜਿਵੇਂ ਨਹੀਂ ਗਰਮਾਲਾ ਮਾਰ ਕੇ ਮਿਸਤਰੀ ਬਣਾਉਂਦੇ ਆ ਕੰਧਾਂ ਨੂੰ, ਐਂ ਹੀ ਹੁੰਦਾ ਇਹਦਾ ਬੈੱਡ ਜਦੋਂ ਵੇਖਾਂਗੇ ਆਪਾਂ, ਐਨ ਸਫਾਈ। ਤੇ ਅੱਗੇ ਹੈ ਇਹ ਡਿਸਕਾਂ ਵਾਲਾ ਪਲਾਂਟਰ ਆ, ਪਰ ਐਕੂਰੇਸੀ ਬੀ ਨੂੰ ਪਾਉਣ ਦੀ ਬਹੁਤ ਜ਼ਿਆਦਾ ਵਧੀਆ। ਜਿਹੜੇ 2 ਇੰਚ ਤੇ ਕਹਿ ਤਾ ਤੇ 2 ਇੰਚ ਤੇ ਡਿੱਗਦਾ। ਜਿਹੜੇ ਪਹਿਲਾਂ ਆਉਂਦੇ ਸੀ ਡਿਸਕ ਪਲਾਂਟਰ ਆਉਂਦੇ ਸੀ, ਉਹਨਾਂ ਦੀਆਂ ਡਿਸਕਾਂ ਆਉਂਦੀਆਂ ਸੀ ਉੱਪਰ, ਜਿਹੜੀਆਂ ਕਿ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹਨਾਂ ਦੀਆਂ ਡਿਸਕਾਂ ਜਿਹੜੀਆਂ ਬੈੱਡ ਆ ਜਮਾਂ ਬਿਲਕੁਲ ਹੀ ਕੋਲੇ ਆ, ਜਿਹੜੇ ਤੁਹਾਨੂੰ ਮੈਂ ਦਿਖਾ ਦਿੰਦਾ ਇਹਨਾਂ ਦੇ, ਯਾਨੀ ਕਿ ਬੀ ਡਿੱਗਣਾ ਬਿਲਕੁਲ ਹੀ ਨਾ। ਆਹ ਡਿਸਕਾਂ ਲੱਗੀਆਂ ਹੋਈਆਂ ਪਿੱਛੇ ਵੀਰੇ। ਅੱਗੇ ਜਿਵੇਂ ਆਪਣੇ ਫਾਲੇ ਲੱਗਦੇ ਸੀ, ਉਹ ਚੀਜ਼ਾਂ ਨਹੀਂ ਹੈਗੀਆਂ। ਇਹ 'ਚ ਡਿਸਕਾਂ ਹੀ ਲੱਗੀਆਂ ਜਿਵੇਂ ਆਪਣੇ ਸੁਪਰ ਸੀਡਰ ਦੇ ਹੁੰਦੀਆਂ। ਤੇ ਜਿਹੜੇ ਬੀ ਡਿੱਗਣਾ ਵੇਖ ਲਓ ਤੁਸੀਂ ਵੀ ਜਮਾਂ ਕਲੋਜ਼। ਫਿਰ ਬੀ ਦੀ ਮਾਤਰਾ ਵੀ ਇਹਦੇ ਨਾਲ ਸੈੱਟ ਹੁੰਦੀ ਆ, ਠੀਕ ਆ। ਜੇ ਆਪਾਂ ਖੋਲ ਤੇ ਜ਼ਿਆਦਾ ਖੋਲ ਦਾਂਗੇ ਤਾਂ ਬੀ ਥੋੜ੍ਹਾ ਜ਼ਿਆਦਾ ਪੈਣ ਲੱਗ ਜਾਂਦਾ, ਜੇ ਨੇੜੇ ਰੱਖਾਂਗੇ ਤਾਂ ਬੀ ਜਿਹੜਾ ਇੱਕ ਇੱਕ ਹੀ ਜਾਊ। ਜਿੰਨਾ ਇਹਦੇ ਥੱਲੇ ਰਹੂਗਾ ਬੀ ਉਹ ਡਿਸਕਾਂ ਦੇ, ਓਨਾ ਯਾਨੀ ਕਿ ਬੀ ਦੀ ਮਾਤਰਾ, ਕੱਲਾ ਕੱਲਾ ਬੀ ਡਿੱਗਦਾ। ਫਿਰ ਇਹਦਾ ਇੰਨਾ ਵਧੀਆ ਸਿਸਟਮ ਕੀਤਾ ਬਈ, ਗੇਅਰ ਸਿਸਟਮ, ਬੀ ਨੂੰ ਘਟਾਉਣ ਵਧਾਉਣ ਵਾਸਤੇ ਇਹ ਜਿਹੜਾ ਲੱਗਾ ਹੋਇਆ, ਇਹ ਹੈਗਾ ਗੇਅਰ ਸਿਸਟਮ। ਇਹ ਬੀ ਦਾ ਦੂਰੀ ਤੈਅ ਕਰਨ ਨੂੰ ਆ ਵੀ ਤੁਸੀਂ ਮੱਕੀ ਦਾ ਬੀਜ 2 ਇੰਚ ਤੇ ਬੀਜਣਾ, 4 ਇੰਚ ਤੇ ਬੀਜਣਾ, ਫਿਰ 8 ਇੰਚ ਤੇ, 10 ਤੇ, ਉਸ ਹਿਸਾਬ ਨਾਲ ਜਿਹੜੀਆਂ ਗਲੀਆਂ ਆਈਆਂ, ਇਹਨਾਂ 'ਚ ਇਹ ਗੇਅਰ ਪੈ ਜਾਂਦਾ ਗਾ। ਹੁਣ ਇਹ 4 ਇੰਚ ਤੇ ਸੈੱਟ ਕੀਤਾ ਹੋਇਆ, ਯਾਨੀ ਕਿ ਆਪਣੇ ਚੱਪੇ ਦੇ ਹਿਸਾਬ ਨਾਲ ਵੀ ਚੱਪੇ ਚੱਪੇ ਤੇ ਬੀਜ ਡਿੱਗਦਾ। ਤੁਹਾਨੂੰ ਪਤਾ ਹੀ ਆ ਵੀ ਮੱਕੀ ਦਾ ਕਿੰਨਾ ਹੋ ਜਾਂਦਾ ਚੱਪੇ ਚੱਪੇ ਦੇ ਹਿਸਾਬ ਨਾਲ। ਤੇ DAP ਆ ਜਿਹੜਾ, ਇਹ ਵੀ ਯਾਨੀ ਕਿ ਨਾ ਜਿਵੇਂ ਨਿਊਮੈਟਿਕ ਪਲਾਂਟਰ ਆ, ਉਹਨਾਂ ਦੀ ਆਪਾਂ ਨੂੰ ਕੀ ਕਮੀ ਆਉਂਦੀ ਆ, ਉਹਨਾਂ ਦਾ ਜਿਹੜਾ ਬੀ ਆ, ਉਹ ਬੀ ਡਿੱਗ ਪੈਂਦਾ ਸਿੱਧੇ ਹੀ, ਖੁੱਲ੍ਹਾ ਹੀ ਮੂਹਰੇ ਡਿੱਗੀ ਜਾਂਦਾ, ਤੁਹਾਨੂੰ ਪਤਾ ਪਲਾਂਟਰ ਦੇ। ਇਹਦਾ ਮੂਹਰੇ ਨਹੀਂ ਡਿੱਗਦਾ। ਇਹਦਾ ਜਿਹੜਾ ਬੀ ਆ, ਇਹਦਾ ਬੀ ਬਿਲਕੁਲ ਨਾਲ ਡਿੱਗਣਾ ਜਾ ਕੇ ਆਪਣਾ ਬੀ ਦੇ। ਆਹ ਵੇਖੋ, ਉੱਥੇ ਯਾਨੀ ਕਿ ਉੱਥੇ ਹੀ ਡਿੱਗ ਪੈਣਾ ਆ। ਆਹ ਦੇਖੋ ਬੀਜ ਨੇ ਤੇ ਨਾਲ ਹੀ ਆਹ ਮੱਕੀ ਆ ਗਈ, ਆਹ ਆਪਣਾ DAP, ਉੱਥੇ ਹੀ ਡਿੱਗਣਾ ਬੀਜ ਲੈਣ ਜੀ ਬਿਲਕੁਲ। ਹਰ ਇੱਕ ਫਸਲ ਦੇ ਨਾਲ ਇਹਦਾ ਜਿਹੜਾ ਬੀਜ ਆ ਉਹ ਉੱਥੇ ਹੀ ਡਿੱਗਣਾ, ਜਿੱਥੇ ਬੀਜ ਆ ਉੱਥੇ ਹੀ DAP ਹੋਊ, ਐਂ ਨਹੀਂ ਵੀ ਸਾਰੇ 'ਚ ਖਿੱਲਰ ਜੂ। ਤੁਹਾਨੂੰ ਪਤਾ ਵੀ ਜਦੋਂ ਇਹ ਬੀਜ ਆ, DAP ਆਪਣਾ ਫਸਲ ਦੇ ਕੋਲੇ ਰਹੂਗਾ ਤੇ ਜਿਹੜੀ ਫਸਲ ਆ ਉਹ ਉਨਾ ਹੀ ਵਧੀਆ ਆਪਣੀ ਹੈ ਨਾ ਗਰੋਥ ਵੱਧ ਕਰਦੀ। ਇਹ ਤਾਂ ਆਪਾਂ ਨੂੰ ਪਤਾ ਹੀ ਆ, ਕਿਉਂਕਿ ਇਹ 24 ਇੰਚ ਦਾ ਫਾਸਲਾ ਹੁੰਦਾ ਰੋ ਟੂ ਰੋ, ਤੇ ਜੇ 24 ਇੰਚ ਚੋਂ ਵਿਚਾਲੇ 5-7 ਇੰਚ ਪਾਸੇ ਪਿਆ ਬੀਜ, ਉਹ ਫਸਲ ਨੂੰ ਲੈਣ ਚੋਂ ਖਿਆਈ ਆ ਜਾਂਦੀ ਆ। ਤੁਹਾਨੂੰ ਪਤਾ ਵੀ ਉਹ ਫਸਲ ਨੇ ਓਨੀ ਗਰੋਥ ਨਹੀਂ ਕਰਦੀ। ਇਹ 'ਚ ਗਰੋਥ ਦਾ ਕਾਰਨ ਇਹੀ ਆ ਵੀ ਜਿਹੜਾ ਇਹ ਫਸਲ ਦੇ ਜਮਾਂ ਨਾਲ ਡਿੱਗਣਾ ਬੀਜ ਦੇ, ਤੇ ਜਿਹੜਾ ਫਟਾਰਾ ਤੁਹਾਨੂੰ ਪਤਾ ਵੀ ਜੇ DAP ਕੋਲੇ ਪਊਗਾ ਤਾਂ ਐਟੋਮੈਟਿਕ ਹੀ ਜ਼ਿਆਦਾ ਕਰੂਗੀ ਇਹ ਸਾਰੀਆਂ। ਫਿਰ ਆ ਮੂੰਗੀ ਬਿੱਡਾਂ ਤੇ ਬੀਜਣੀਆਂ ਨੇ, ਬਿੱਡਾਂ ਤੇ ਮੂੰਗੀ 'ਚ ਚਾਰ ਸਿਆੜ ਕੱਢਣੇ ਆ ਮੂੰਗੀ ਦੇ, ਤੇ ਉਹ ਜਿਹੜੀ ਆ ਬੈੱਡ ਆ ਬਿਲਕੁਲ ਪਲੇਨ ਹੋਊਗਾ, 30 ਇੰਚ ਦਾ ਬੈੱਡ ਵੱਜਦਾ, ਜਿਹੜਾ ਰੋ ਟੂ ਰੋ ਦੂਰੀ ਹੈ ਇਹਦੀ ਉਹ 24 ਇੰਚ ਹੀ ਰਹਿਣੀ ਆ। ਜਿਵੇਂ ਕਿ ਆਪਣੇ ਨਿਊਮੈਟਿਕ ਪਲਾਂਟਰ ਵੀ ਇੰਨੀ ਹੁੰਦੀ 24 ਇੰਚ ਦੀ ਉਹਦੀ, ਤੇ 24 ਇੰਚ ਦੀ ਕੋਈ ਇਹਦੀ ਰਹਿਣੀ ਆ। ਬਸ ਇਹਦੀ ਖਾਸੀਅਤ ਇਹ ਆ ਵੀ ਬਿੱਡਾਂ ਨੂੰ ਪੱਧਰ ਕਰਕੇ।
ਇਹ ਜਿਹੜੀ ਬਿਜਾਂਦ ਹੋਈ ਆ, ਵੇਖੋ ਮੂੰਗੀ ਦੀ ਬਿਜਾਂਦ ਆ ਜੀ। ਤੇ ਇਹਦੀ ਖਾਸੀਅਤ ਇਹੀ ਆ ਵੀ ਬੈੱਡ ਵੇਖੋ ਤੁਸੀਂ ਬਣੇ ਹੋਏ, ਵੀ ਬੈੱਡ ਵੀ ਐਂ ਆ ਵੀ ਇਹਨਾਂ 'ਚ ਪਤਾ ਹੀ ਨਹੀਂ ਲੱਗਦਾ ਵੀ ਮੂੰਗੀ ਜਦੋਂ ਵੱਡੀ ਹੋ ਜਾਂਦੀ ਆ ਵੀ ਬੈੱਡਾਂ 'ਤੇ ਬੀਜੀ ਜਾਂ ਸਿੱਧੀ। ਪਾਣੀ ਲਾ ਲਾ ਉੱਤੇ ਬੈੱਡਾਂ 'ਤੇ ਨਾ ਚੜ੍ਹਨ ਕਰਕੇ, ਇਕੱਲਾ ਖਾਲੀਆਂ 'ਚ ਪਾਣੀ ਨਾ ਆਉਣ ਨਾਲ ਮੂੰਗੀ ਦੀ ਗਰੋਥ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਇਹ ਦੇਖ ਲਓ ਤੁਸੀਂ ਆਪ ਹੀ, ਇਹਦੀ ਸਫਾਈ ਵੀ ਕਿੰਨੀ ਆ ਤੇ ਰੌਣਕ ਲੱਗੀ ਪਈ ਆ ਮੂੰਗੀ ਦੇ, ਬਿਲਕੁਲ ਬਿਲਕੁਲ ਹੀ ਪੀਲਾਪਣ ਨਹੀਂ ਹੈਗਾ ਮੂੰਗੀ 'ਚ। ਬਾਕੀ ਬੈੱਡਾਂ ਦੀ ਸਫਾਈ ਦੇਖ ਲਓ, ਬਹੁਤ ਹੀ ਸਾਫ਼ ਆ। ਦੇਖੋ ਇਹਨਾਂ ਨੂੰ, ਬੈੱਡ ਨੂੰ।
ਮਾਰਦੀ ਮਗਰ ਆਹ ਵੇਖ ਲਓ ਤੁਸੀਂ ਨੇੜੇ, ਉਹ ਜਿਹੜੇ ਰੂਲੇ ਲੱਗਿਆ ਮਗਰ, ਪਹਿਲਾਂ ਰੂਲਾ ਲੱਗਾ, ਪਹਿਲਾਂ ਤਾਂ ਜਿੰਦਰਾ ਲੱਗਾ। ਆਹ ਜਿੰਦਰੇ ਨੇ ਕੀ ਕਰਨਾ ਕਿ ਇਹਨੂੰ ਪੱਧਰ ਕਰ ਦੇਣਾ ਇਹਨੇ ਪੂਰਾ ਐਨ ਸਾਰਾ। ਫਿਰ ਉਹ ਜਿਹੜਾ ਪਿੱਛੇ ਰੂਲਾ ਲੱਗਾ, ਉਹਨੇ ਕੀ ਕਰਨਾ, ਇਹਨੂੰ ਲਤਾੜ ਦੇਣਾ। ਲਤਾੜ ਕੇ ਫਿਰ ਤੁਹਾਨੂੰ ਪਤਾ ਵੀ ਮਗਰ ਡਿਸਕ ਆ, ਫਿਰ ਡਿਸਕ ਨੇ ਬੀ ਬੀਜ ਦੇਣਾ, ਫਿਰ ਬੀ ਬੀਜ ਕੇ ਆਹ ਜਿਹੜਾ ਰੂਲਾ ਇਹਨੇ ਬੀ ਨੂੰ ਕੀ ਕਰ ਦੇਣਾ ਪੱਧਰ ਨਾਲ ਦੀ ਨਾਲ। ਤੇ ਜਿਹੜਾ ਉਧਰ ਆਪਣਾ ਉਧਰ ਵੀ ਸੇਮ ਹੀ ਆ। ਦੋਨੇ ਬੈੱਡਾਂ ਦੀ ਐਡਜਸਟਮੈਂਟ ਅਲੱਗ-ਅਲੱਗ ਹੁੰਦੀ ਆ। ਜੇ ਕਦੇ ਬਾਈ ਚਾਂਸ ਲੋੜ ਪੈਂਦੀ ਆ ਬਲਮੀ ਤਾਂ ਆਪਣੇ ਤਾਂ ਮੂੰਗੀ ਮੱਕੀ ਬੀਜਦੇ ਆ ਆਪਣੇ ਤਾਂ ਇੱਥੇ, ਤੇ ਜੇ ਲੋੜ ਪੈਂਦੀ ਆ ਤੇ ਫੇਰ ਇਹਦੀ ਯਾਨੀ ਕਿ ਦੋਨੇ ਫਸਲਾਂ ਅੱਡ ਅੱਡ ਵੀ ਬੀਜੀਆਂ ਸਾਥ ਸਾਥ। ਬਾਕੀ ਇਹ 'ਚ ਸਬਜ਼ੀਆਂ ਦਾ ਐਂ ਆ ਵੀ ਤੁਸੀਂ ਜਿਹੜੇ ਮਰਜ਼ੀ ਪੋਰ 'ਚ ਜਿਹੜੀ ਮਰਜ਼ੀ ਸਬਜ਼ੀ ਬੀਜੋ, ਅਲੱਗ-ਅਲੱਗ ਹੀ ਜਾਊਗੀ, ਐਂ ਨਹੀਂ ਮਿਕਸ ਨਹੀਂ ਹੁੰਦੇ। ਹਰ ਇੱਕ ਰੋ ਦਾ ਅਲੱਗ-ਅਲੱਗ ਪਾਰਟੀਸ਼ਨ ਦਿੱਤੀ ਹੋਈ ਹੈ। ਠੀਕ ਆ ਜੀ, ਇਹ ਸੀਗੀ ਆਪਣੀ ਮਸ਼ੀਨ ਜੀ। ਇਹ ਆਪਾਂ ਲਿਆਂਦੀ ਹੈਗੀ ਬੁੱਟਰ ਪਿੰਡ ਆਪਣਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਅੱਗੇ ਵੀ ਆਪਾਂ ਜਿਵੇਂ ਮਸ਼ੀਨ ਆਪਣੀ ਸਪਰੇਅ ਵਾਲੀ ਖੜ੍ਹੀ ਆ, ਸਪਰੇਅ ਕਰਦੇ ਰਹਿੰਦੇ, ਤੁਹਾਨੂੰ ਪਤਾ ਹੀ ਆ ਵੀ ਇਹ ਆਪਣਾ ਕੰਮ ਅੱਗੇ ਇਹਦੇ ਨਾਲ ਸਾਰੇ ਪਿੰਡਾਂ 'ਚ ਆਪਾਂ ਨੇੜੇ ਤੇੜੇ ਜਾਂ ਮਹਿਰੋਂ ਤੱਕ, ਬੱਧਨੀ ਹੋ ਗਿਆ, ਡਾਲਾ ਹੋ ਗਿਆ, ਸਾਰੇ ਪਿੰਡਾਂ 'ਚ ਆਪਾਂ ਇਹਦੇ ਨਾਲ ਸਪਰੇਅ ਕਰਦੇ ਰਹਿੰਦੇ ਹਾਂ। ਇਹ ਤਾਂ ਤੁਹਾਨੂੰ ਪਤਾ ਹੀ ਆ ਪੁਰਾਣੇ ਸਮੇਂ ਤੋਂ। ਹੁਣ ਆਪਣੇ ਕੋਲੇ ਇੱਕ ਤਾਂ ਆਪਣਾ ਹੋ ਗਿਆ ਪਲਾਂਟਰ ਹੋ ਗਿਆ ਜੀ, ਮੱਕੀ ਬੀਜਣ ਨੂੰ, ਮੂੰਗੀ ਬੀਜਣ ਨੂੰ ਬਿੱਡਾਂ ਤੇ, ਤੇ ਇੱਕ ਆਪਣੇ ਕੋਲੇ ਹੈਗਾ ਕਿ GPS ਵਾਲਾ ਕੰਪਿਊਟਰ ਕਰਾਹਾ।
ਉਹ ਜਿਹੜਾ ਇੱਕ ਦੋ ਦਿਨਾਂ 'ਚ ਤੁਹਾਨੂੰ ਉਹਦੀ ਵੀਡੀਓ ਪਾ ਕੇ ਉਹਦਾ ਵੀ ਦਿਖਾ ਦਾਂਗੇ। ਆਪਾਂ GPS ਵਾਲਾ ਲਿਆਂਦਾ ਹੈਗਾ ਕੰਪਿਊਟਰ ਕਰਾਹਾ ਜੀ। ਆਪਣੇ ਲੇਜ਼ਰ ਵਾਲੇ ਚੱਲਦੇ ਸੀਗੇ, ਜਿਨ੍ਹਾਂ 'ਚ ਥੋੜ੍ਹੀ ਜਿਹੀ ਕਮੀ ਆ ਜਾਂਦੀ ਸੀ, ਲੇਜ਼ਰ ਮੋਟੀ ਹੋ ਗਈ, ਪਤਲੀ ਹੋ ਗਈ, ਉਹਦਾ ਕੀ ਦਿੱਕਤ ਕੱਢਤੀ, ਨਾ ਕੋਈ ਗਰਮੀ ਦਾ ਉਹਨੂੰ, ਨਾ ਧੁੱਪ ਦਾ, ਨਾ ਮੀਂਹ ਦਾ, ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ। ਜਿਹੜਾ GPS ਵਾਲਾ ਕੰਪਿਊਟਰ ਕਰਾਹਾ ਹੋਊ, ਉਹ ਵੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਉਹਦਾ ਵੀ ਦਿਖਾ ਦਾਂਗੇ। ਆਹ ਤਾਂ ਤੁਹਾਨੂੰ ਪਤਾ ਹੀ ਆਪਾਂ ਪਿਛਲੇ ਸਮੇਂ ਤੋਂ ਜਿਹੜੇ ਆਪਣੇ ਨੇੜੇ ਨੇੜੇ ਦੇ ਪਿੰਡ ਆ ਬੁੱਟਰ ਦੇ, ਰਣੀਆਂ ਹੋ ਗਿਆ, ਰਾਮੂ ਵਾਲਾ, ਦੋਹਤਰ, ਮੱਦੋਕੇ, ਤਖਾਨ ਵੱਧ, ਇੱਥੇ ਜਿੰਨਾ ਵੀ ਏਰੀਆ ਸਾਨੂੰ 10 ਕਿਲੋਮੀਟਰ ਦੇ ਏਰੀਏ 'ਚ ਪੈਂਦਾ, ਉੱਥੇ ਸਪਰੇਅ ਕਰਨ ਜਾਂਦੇ ਆ। ਵੈਸੇ ਦੂਰ ਵੀ ਚਲੇ ਜਾਈਦਾ ਸਪਰੇਅ ਕਰਨ ਤਾਂ, ਜੇ ਆਪਣੇ ਕੋਲੇ ਜ਼ਿਆਦਾ ਹੁੰਦਾ ਰਕਬਾ, ਜ਼ਿਆਦਾ ਹੁੰਦਾ ਸਪਰੇਅ ਕਰਨ, ਅਸੀਂ ਦੂਰ ਵੀ ਚਲੇ ਜਾਂਦੇ ਹਾਂ, ਕਿਉਂਕਿ ਦਿਹਾੜੀ ਦਾ ਕੰਮ ਹੋਵੇ ਜੇ ਦੂਰ ਜਾਣਾ ਤਾਂ, ਹਨਾ। ਤੁਹਾਨੂੰ ਪਤਾ ਹੀ ਹੈ, ਨਹੀਂ ਫਿਰ ਖਰਚਾ ਪਾਣੀ ਪੈ ਜਾਂਦਾ, ਓਨਾ ਬਚਤ ਹੁੰਦੀ ਨਹੀਂ ਸਪਰੇਅ 'ਚ ਦਾ। ਜਿਹੜਾ ਇਹ ਪਲਾਂਟਰ ਆ, ਇਹ ਆਪਾਂ 20 ਕਿਲੋਮੀਟਰ ਤੱਕ ਵੀ ਬਿਜਾਈ ਯਾਨੀ ਕਿ ਇਹਦੇ ਨਾਲ ਕਰਾਂਗੇ ਮੱਕੀ ਦੀ। ਜੇ ਕੋਈ ਵੀ ਵੀਰ ਬਿਜਾਉਣਾ ਚਾਹੁੰਦਾ, ਸਸਤੀ ਵੀ ਬੜੀ ਆ, ਕੋਈ ਮਹਿੰਗੀ ਨਿਊਮੈਟਿਕ ਪਲਾਂਟਰ ਤੋਂ ਤੁਹਾਨੂੰ ਸਸਤੀ ਬੀਜ ਕੇ ਜਾਵਾਂਗੇ। ਜੇ ਕਿਸੇ ਵੀਰ ਦੇ 5 ਕਿੱਲਿਆਂ ਤੋਂ ਵੱਧ ਕਿੱਲੇ ਹੋਣਗੇ, ਉਹਨੂੰ ਆਪਾਂ ਸਪੈਸ਼ਲ ਆਫਰ ਦੇ ਦਿਆ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਯਾਨੀ ਕਿ ਉਹਨੂੰ ਤਾਂ ਬਾਈ ਦਾ ਬਹੁਤ ਵਧੀਆ ਸਰ ਜਿਆ ਕਰੂ, ਸਸਤਾ ਕੰਮ ਹੋ ਜਾਊਗਾ ਨਾ, ਕਿਉਂਕਿ ਮਹਿੰਗਾਈ ਵਧੀ ਜਾਂਦੀ ਹੈ ਬਾਈ, ਹਰ ਇੱਕ ਪਾਸੋਂ ਬਚਾਉਣਾ ਚਾਹੁੰਦਾ ਖੇਤੀ 'ਚ ਬੰਦਾ ਪੈਸੇ, ਤਾਂ ਉਹਦੇ ਲਈ ਆਪਾਂ ਕੀ ਇਹਨਾਂ 'ਚ ਪੈਸੇ ਤੁਹਾਨੂੰ ਬਚਾ ਕੇ ਤੁਹਾਡੇ ਲਈ ਇਹ ਲਿਆਂਦੀਆਂ ਚੀਜ਼ਾਂ। ਜਿਹੜਾ ਕੰਪਿਊਟਰ ਕਰਾਹਾ ਆਪਣਾ, ਉਹ ਵੀ GPS ਵਾਲਾ, ਤੁਸੀਂ ਉਹ ਵੀ ਜਦੋਂ ਮਰਜ਼ੀ ਸਾਨੂੰ ਕਾਲ ਕਰ ਸਕਦੇ ਆ, ਕਾਲ ਨੰਬਰ ਮੇਰਾ ਨੋਟ ਕਰ ਸਕਦੇ, 73557 69950। ਜੇ ਤੁਸੀਂ ਉਹ ਵੈਸੇ ਤੁਹਾਨੂੰ ਵੀਡੀਓ ਤੇ ਵੀ ਦਿਖ ਜੂਗਾ ਨੰਬਰ, ਆਪਾਂ ਦੇ ਦਾਂਗੇ। ਤੇ ਵੈਸੇ ਆ ਤੁਸੀਂ ਵੇਖ ਹੀ ਸਕਦੇ ਹਨਾ ਪਲਾਂਟਰ ਦਾ। ਤੇ ਜੇ ਕਿਸੇ ਨੇ ਵੀ ਮੇਰੇ ਵੀਰ ਨੇ ਮੱਕੀ ਬਿਜਾਉਣੀ ਆ ਜਾਂ ਮੂੰਗੀ ਬਿਜਾਉਣੀ ਆ, ਸਾਡੇ ਨਾਲ ਸੰਪਰਕ ਕਰ ਸਕਦਾ ਕਿਰਾਏ ਤੇ ਬੀਜਣ ਲਈ। ਜੇ ਸਪਰੇਅ ਕਰਾਉਣੀ ਆ ਜਾਂ ਕੰਪਿਊਟਰ ਕਰਾਹਾ ਕੁਛ ਵੀ ਆ, ਕਿਸੇ ਨੇ ਆਪਣਾ ਕੰਮ ਕਰਾਉਣਾ ਕਿਰਾਏ ਤੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਬੁੱਟਰ ਪਿੰਡ ਆ ਆਪਣਾ, ਤੁਹਾਨੂੰ ਪਤਾ ਹੀ ਆ, ਤੇ ਜਿਹੜੇ ਨਾਲ ਨਾਲ ਦੇ ਪਿੰਡਾਂ 'ਚ ਵੀ ਆਪਾਂ ਕੰਮ ਕਰਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਸ ਅੱਜ ਲਈ ਇੰਨਾ ਹੀ।